ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਮੈਂ ਪਿਛਲੇ ਸਮੇਂ ਤੋਂ ਥੋੜਾ ਜਿਹਾ ਬਿਮਾਰ ਸੀਗੀ ਤੇ ਮੈਂ ਵੀਡੀਓ ਨਹੀਂ ਪਾਈਆਂ ਗੀਆਂ। ਇਸ ਕਰਕੇ ਜਿਵੇਂ ਜਿਵੇਂ ਹੁਣ ਸਿਹਤ ਵਿੱਚ ਸੁਧਾਰ ਹੁੰਦਾ ਜਾਊਗਾ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਤੇ ਤੁਸੀਂ ਜਿਸ ਤਰ੍ਹਾਂ ਮੈਨੂੰ ਅੱਗੇ ਪਿਆਰ ਦਿੱਤਾ, ਉਸੇ ਤਰ੍ਹਾਂ ਤੁਸੀਂ ਮੇਰੀ ਸਪੋਰਟ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਆਓ ਆਪਾਂ ਅੱਜ ਵੇਖਦੇ ਹਾਂ ਇਸ ਲੰਗਰ ਵਾਲੇ ਬਾਬੇ ਦੀ ਪਿਆਰੀ ਜਿਹੀ ਵੀਡੀਓ।
ਪੰਜਾਬ ਵਿੱਚ ਸੇਵਾ ਦਾ ਸੰਕਲਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਇਆ, ਜਿਸ ਨੂੰ ਆਪਾਂ ਲੰਗਰ ਪ੍ਰਥਾ ਕਹਿੰਦੇ ਹਾਂ। ਜਦੋਂ ਕਿਸੇ ਹਸਪਤਾਲ ਵਿੱਚ ਸਾਂਝੀਆਂ ਥਾਵਾਂ ਤੇ ਲੰਗਰ ਚੱਲਦਾ ਹੈ ਤੇ ਜਿਹੜੇ ਮਰੀਜ਼ ਨੇ ਜਾਂ ਉਹਨਾਂ ਦੇ ਵਾਰਸ ਨੇ, ਉਹਨਾਂ ਨੂੰ ਮੁਫਤ ਦੇ ਵਿੱਚ ਸਵੇਰ, ਦੁਪਹਿਰੇ, ਸ਼ਾਮ ਭੋਜਨ, ਦੁੱਧ, ਦਲੀਆ, ਖਿਚੜੀ ਵਗੈਰਾ ਮਿਲਦੇ ਹਨ, ਤਾਂ ਉਹਨਾਂ ਦੀ ਜਿਹੜੀ ਰੂਹ ਆ ਉਹ ਪ੍ਰਸੰਨ ਹੁੰਦੀ ਹੈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹੈ। ਜਦੋਂ ਸਧਾਰਨ ਨਜ਼ਰ ਵਿੱਚ ਆਪਾਂ ਦੇਖਦੇ ਹਾਂ ਕਿਸੇ ਹਸਪਤਾਲ ਵਿੱਚ ਲੰਗਰ ਵਰਤਦਾ, ਤਾਂ ਉਹ ਕਈ ਵਾਰ ਸਾਡੇ ਮਨਾਂ ਦੀ ਜਿਹੜੀ ਆਮ ਪ੍ਰਵਿਰਤੀ ਆ, ਉਹਦਾ ਹਿੱਸਾ ਬਣ ਕੇ ਰਹਿ ਜਾਂਦਾ ਹੈ। ਪਰ ਜਦੋਂ ਅਸੀਂ ਹਸਪਤਾਲ ਦੇ ਵਿੱਚ ਕੋਈ ਸਮਾਂ, ਕੋਈ ਵਿਖੜਾ ਜਿਹੜਾ ਮਾਰਗ ਆ, ਉਹ ਆਪਦੇ ਤਨ ਤੇ ਹੰਢਾਉਂਦੇ ਹਾਂ, ਤਾਂ ਫਿਰ ਪਤਾ ਲੱਗਦਾ ਹੈ ਕਿ ਆਖਰਕਾਰ ਇਸ ਲੰਗਰ ਦੀ ਉਹਨਾਂ ਮਰੀਜ਼ਾਂ ਲਈ, ਉਹਨਾਂ ਦੇ ਵਾਰਸਾਂ ਲਈ ਕੀ ਮਹੱਤਤਾ ਹੈ। ਬਠਿੰਡਾ ਦਾ ਏਮਜ਼ ਹਸਪਤਾਲ, ਜਿੱਥੇ ਲੰਗਰ ਵਾਲਾ ਬਾਬਾ ਦੇ ਨਾਂ ਨਾਲ ਮਸ਼ਹੂਰ ਹਨ ਸੁਬੇਗ ਸਿੰਘ। ਕੁਝ ਸਮਾਂ ਪਹਿਲਾਂ ਇੱਕ ਅਰਸੇ ਦੇ ਵਿੱਚ ਜਦੋਂ ਮੈਂ ਇੱਥੇ ਆਇਆ ਸੀ, ਤਾਂ ਸੁਬੇਗ ਸਿੰਘ ਦੀ ਜੋ ਸੇਵਾ ਸੀ ਲੰਗਰ ਦੀ, ਉਸ ਨੂੰ ਦੇਖ ਕੇ ਇੱਕ ਆਮ ਜਿਹਾ ਵਰਤਾਰਾ ਹੀ ਲੱਗਿਆ ਸੀ। ਪਰ ਜਦੋਂ ਪਰਿਵਾਰਕ ਦੁੱਖ ਆ ਜਿਹੜਾ ਉਹ ਆਪਦੇ ਪਿੰਡੇ ਤੇ ਹੰਢਾਉਂਦਿਆਂ ਇਸ ਹਸਪਤਾਲ ਦੀ ਸ਼ਰਨ ਵਿੱਚ ਆਉਣਾ ਪਿਆ, ਤਾਂ ਇੱਕ ਵਾਰ ਜਿਹੜਾ ਸਿੱਧਾ ਵਾਹ ਸੀ ਉਹ ਫਿਰ ਸੁਬੇਗ ਸਿੰਘ ਅਤੇ ਉਸਦੇ ਸਾਥੀ ਸੇਵਾਦਾਰ ਨੇ ਜੋ ਨਿਸ਼ਕਾਮ ਸੇਵਾ ਕਰ ਰਹੇ ਨੇ ਬਿਨਾਂ ਕਿਸੇ ਪੈਸੇ ਦੇ ਲਾਲਚ ਤੋਂ, ਲਗਾਤਾਰ 6 ਸਾਲਾਂ ਤੋਂ ਏਮਜ਼ ਦੇ ਵਿੱਚ ਜਿਹੜਾ ਹੈਗਾ ਉਹ ਲੰਗਰ, ਦੁੱਧ, ਖਿਚੜੀ, ਦਲੀਆ ਵਗੈਰਾ ਦੀ ਸੇਵਾ ਹਰ ਰੋਜ਼, ਚਾਹੇ ਮੀਂਹ ਹੋਵੇ, ਚਾਹੇ ਹਨੇਰੀ ਹੋਵੇ, ਗਰਮੀ ਹੋਵੇ, ਚਾਹੇ ਸਰਦੀ ਹੋਵੇ, ਕੋਹਰਾ ਹੋਵੇ, ਧੁੰਦ ਹੋਵੇ, ਠੰਡ ਹੋਵੇ, ਉਹ ਬਾਖੂਬੀ ਨਾਲ ਇੱਥੇ ਨਿਭਾਉਂਦੇ ਹਨ। ਆਖਰ ਕੌਣ ਹਨ ਸੁਬੇਗ ਸਿੰਘ? ਉਹਨਾਂ ਦੇ ਮਨ ਵਿੱਚ ਇਹ ਫੁਰਨਾ ਕਿਵੇਂ ਬਣਿਆ ਕਿ ਉਹ ਆਪਣਾ ਤਨ, ਮਨ, ਧਨ ਤੇ ਆਪਣੀ ਜਿੰਨੀ ਜਾਇਦਾਦ ਆ ਉਹ ਇਸ ਲੰਗਰ ਦੇ ਲੇਖੇ ਲਾਉਣਗੇ? ਇਸ ਬਾਰੇ ਤੁਹਾਨੂੰ ਅੱਜ ਦੱਸਾਂਗੇ ਤੇ ਗੱਲ ਕਰਾਂਗੇ ਸੁਬੇਗ ਸਿੰਘ ਦੇ ਨਾਲ, ਉਹਨਾਂ ਨੇ ਕਿਸ ਸੰਕਲਪ ਨੂੰ ਲੈ ਕੇ ਇਹ ਸਿਰਜਣਾ ਕੀਤੀ, ਇਹ ਸੇਵਾ ਸ਼ੁਰੂ ਕੀਤੀ ਅਤੇ ਆਉਣ ਵਾਲੇ ਭਵਿੱਖ ਵਿੱਚ ਉਹ ਕੀ ਸੋਚਦੇ ਹਨ। ਆਪ ਸਭ ਨੂੰ ਸਤਿ ਸ੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਮਾਨ। ਆਓ ਦੇਖਦੇ ਹਾਂ ਕਿ ਸੁਬੇਗ ਸਿੰਘ ਇਸ ਬਾਰੇ ਕੀ ਕਹਿੰਦੇ ਹਨ ਅਤੇ ਉਸ ਲੰਗਰ ਦੇ ਵਿੱਚ ਜੋ ਹਾਲਾਤ ਨੇ, ਜੋ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ, ਉਹਨਾਂ ਦਾ ਦ੍ਰਿਸ਼ ਕੀ ਹੈ। ਬਾਬਾ ਜੀ, ਕਦੋਂ ਤੋਂ ਇਹ ਸੇਵਾ ਚੱਲ ਰਹੀ, ਤੁਹਾਡੇ ਮਨ ਦੇ ਵਿੱਚ ਕਿਵੇਂ ਫੁਰਨ ਆਇਆ?
ਇਹ ਸੇਵਾ 2019 ਤੋਂ ਚੱਲਦੀ ਪਈ ਹੈ। ਜਦੋਂ ਕਰੋਨਾ ਆਇਆ ਸੀ ਨਾ, ਕਰੋਨੇ ਤੋਂ ਪਹਿਲਾਂ ਦੀ ਚੱਲਦੀ ਪਈ ਹੈ। ਜਦੋਂ ਇਹ ਸਟਾਰਟ ਹੋਈ ਹੈ OPD, ਉਹ 2 ਕੁ ਦਿਨ ਬਾਅਦ, 3 ਦਿਨ ਬਾਅਦ ਇਹ ਸੇਵਾ ਸ਼ੁਰੂ ਕਰ ਲਈ ਸੀ ਆਪਾਂ।
ਕਰੋਨਾ ਕੀ ਸੀ, ਕੀ ਘਟਨਾ ਸੀ ਮਨ ਦੇ ਵਿੱਚ ਵੀ ਇਹ ਕਰਨੀ ਪਈ ਤੁਹਾਨੂੰ?
ਨਹੀਂ, ਘਟਨਾ ਤਾਂ ਚੱਲ ਪਹਿਲਾਂ ਪਰਿਵਾਰਕ ਘਟਨਾਵਾਂ ਘਟੀਆਂ ਹੀ ਸੀ, ਪਰ ਜਦੋਂ ਇਹ ਸੋਚਿਆ ਵੀ ਏਮਜ਼ ਆ ਗਿਆ, ਐਡਾ ਵੱਡਾ ਅਦਾਰਾ ਆ ਗਿਆ ਵੀ ਇੱਥੇ ਲੱਖਾਂ ਲੋਕਾਂ ਨੇ ਇਲਾਜ ਕਰਾਉਣਾ ਹੈ, ਇੱਥੇ ਦੁਖੀ ਲੋਕ ਆਉਣਗੇ, ਕਿਉਂਕਿ ਬਿਮਾਰੀਆਂ ਦੇ ਵੱਡੀਆਂ ਵੱਡੀਆਂ ਮੇਜਰ ਬਿਮਾਰੀਆਂ ਦੇ ਲੋਕ ਆਉਂਦੇ ਆ, ਉਹਨਾਂ ਦੇ ਵਾਰਸ ਵੀ ਆਉਂਦੇ ਆ। ਫਿਰ ਇਹ ਸੋਚ ਲਿਆ ਵੀ ਸਾਰਿਆਂ ਤੋਂ ਵੱਡਾ ਵੀ ਆਹ ਕਾਜ ਹੈ, ਬਾਕੀ ਦਾ ਸਾਰੇ ਕਾਜ ਯਾਰ ਮੈਨੂੰ ਫਿੱਕੇ ਲੱਗੇ, ਵੀ ਆਪਾਂ ਸੱਚੇ ਪਾਤਸ਼ਾਹ ਦੇ ਲੜ ਲੱਗੀਏ ਤੇ ਆਹ ਸੇਵਾ ਦੇ ਵਿੱਚ ਲਾਈਏ ਸਾਰਾ ਕੁਝ। ਉਹ ਸੇਵਾ ਦੇ ਵਿੱਚ ਫਿਰ ਲਾਉਂਦੇ, ਫਿਰ ਉਹ ਸਾਰਾ ਕੁਝ ਇਹੋ ਜਿਹੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਇਹ ਸਾਰਾ ਕੁਛ ਹੀ ਫਿਰ ਸਮਰਪਿਤ ਹੀ ਕਰਤਾ ਸੇਵਾ ਨੂੰ, ਤਨ ਮਨ ਤੇ ਧਨ। ਆਪਦੀ ਪ੍ਰਾਪਰਟੀ ਵੀ ਸਾਰੀ ਸੀ ਜਿਹੜੀ, ਉਹ ਬਾਬੇ ਨਾਨਕ ਨੂੰ ਹੀ ਦੇਤੀ। ਤੇ ਦੀਨ ਦੁਖੀਆਂ ਦਾ ਲੰਗਰ ਲਾਉਣੇ ਆ, ਉਧਰ ਗੁਰਦੁਆਰਾ ਬਣਾਇਆ, ਗੁਰਦੁਆਰੇ ਦੇ ਵਿੱਚ ਰੈਣ ਬਸੇਰਾ ਬਹੁਤ ਵੱਡਾ, ਹੁਣ ਸਰਾਂ ਬਣੀ ਜਾਂਦੀ ਹੈ। ਇਹ ਸਰਾਂ ਤਕਰੀਬਨ 250 ਕਮਰਾ ਇਸ ਸਰਾਂ ਦੇ ਵਿੱਚ ਬਣੂਗਾ, ਪੰਜ ਮੰਜ਼ਲੀ ਹੈ। ਇਹਦੀ ਚੌਥੀ ਮੰਜ਼ਲ ਹੈ ਜਿਹੜੀ ਉਹ ਮਤਲਬ ਹੁਣ ਤਿਆਰ ਹੋ ਰਹੀ ਹੈ। ਇਹ ਸਰਾਂ ਵੀ ਬਣਾਵਾਂਗੇ, ਇਸ ਕਰਕੇ ਵੀ ਇੱਥੇ ਦੂਰੋਂ ਲੋਕ ਆਉਂਦੇ ਨੇ ਤੇ ਵੱਡੀਆਂ ਮੇਜਰ ਬਿਮਾਰੀਆਂ ਹੈ, ਜਿਵੇਂ ਹੁਣ ਸਪੋਜ਼ ਕਰ ਲਓ ਵੀ ਕੋਈ ਕੈਂਸਰ ਪੇਸ਼ੈਂਟ ਆ ਗਿਆ, ਉਹਨੂੰ ਕੀਮੋ ਲੱਗਣੀ ਹੈ ਤਾਂ ਉਹਨਾਂ ਨੇ ਵੀ ਕੋਈ 10 ਦਿਨ ਰਹਿਣਾ ਹੈ। ਸੇਕੇ ਲੱਗਣੇ ਆ ਤਾਂ 30-35 ਸੇਕੇ ਲੱਗਣੇ ਆ। ਬਾਕੀ ਹੋਰ ਬਿਮਾਰੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਇਲਾਜ ਲੰਮੇ ਨੇ, ਉਹ ਵੀ ਕਈ ਡਾਕਟਰ ਕਹਿ ਦਿੰਦੇ ਨੇ ਵੀ ਭਾਈ ਜਦੋਂ ਆ ਤੁਹਾਨੂੰ ਆਹ ਲੱਛਣ ਦਿਸਣਗੇ ਤਾਂ ਤੁਸੀਂ 24 ਘੰਟਿਆਂ ਤੋਂ ਵੀ 10 ਘੰਟਿਆਂ ਦੇ ਵਿੱਚ ਜਾਂ ਵੀ ਸਾਡੇ ਕੋਲੇ ਹਾਜ਼ਰ ਹੋਣਾ ਹੈ। ਫਿਰ ਉਹ ਮਰੀਜ਼ ਨੂੰ ਸਾਰਿਆਂ ਤੋਂ ਨੇੜੇ ਰਹਿਣਾ ਪੈਂਦਾ ਹੈ। ਤੇ ਤੁਹਾਨੂੰ ਪਤਾ ਹੈ ਵੀ ਬਾਜ਼ਾਰ ਬਹੁਤ ਮਹਿੰਗਾ ਹੈ। ਤੇ ਸਾਰਿਆਂ ਤੋਂ ਨੇੜੇ ਰਹਿਣ ਦਾ ਫਿਰ ਇਹੀ ਹੈ, ਦੀਵਾਰ ਦੇ ਨਾਲ ਹੈ ਸਰਾਂ, ਤੇ ਫਿਰ ਉੱਥੇ ਲੋਕ ਕਮਰਿਆਂ 'ਚ ਰਹਿਣਗੇ। ਇਸ ਕਰਕੇ ਇਹ ਸੋਚਿਆ ਸੀ, ਪਹਿਲਾਂ ਰੈਣ ਬਸੇਰਾ ਬਣਾਇਆ ਸੀ, ਉਹ ਖੁੱਲ੍ਹਾ, ਉਹਦੇ ਵਿੱਚ ਲੋਕ ਮੰਜੇ ਲਾ ਕੇ, ਗੱਦੇ ਲਾ ਕੇ ਤੇ ਆਪਦਾ ਰਾਤ ਕੱਟ ਸਕਦੇ ਨੇ। ਜਿਹੜੇ ਕਈ ਦੂਰੋਂ ਆਉਂਦੇ ਨੇ, ਦੂਰੋਂ ਆ ਕੇ ਤੇ ਰਾਤ ਪੈ ਜਾਂਦੀ ਹੈ, ਟੈਸਟਾਂ ਦੀ ਰਿਪੋਰਟ ਨਹੀਂ ਮਿਲਦੀ ਕਈ ਵਾਰੀ। ਉਹ ਟੈਸਟਾਂ ਦੀ ਜਿਹੜੀ ਰਿਪੋਰਟ ਅਗਲੇ ਦਿਨ ਮਿਲਦੀ ਹੈ, ਫਿਰ ਉਹ ਤੀਸਰੇ ਦਿਨ ਡਾਕਟਰ ਉਹੀ ਬਹਿੰਦਾ ਹੈ। ਫਿਰ ਉਹ ਡਾਕਟਰ ਨੂੰ ਦਿਖਾਉਣਾ ਤਕਰੀਬਨ ਦੂਰੋਂ ਆਇਆਂ ਨੂੰ 2 ਦਿਨ ਉਹ ਵੀ ਲੱਗ ਜਾਂਦੇ ਨੇ ਅੱਜ ਕੱਲ੍ਹ। ਤੇ ਇਸ ਕਰਕੇ ਇਹ ਇੱਕ ਆਸਰਾ ਹੈ ਗਰੀਬ ਲੋਕਾਂ ਦਾ ਆਸਰਾ ਹੈ। ਗਰੀਬ ਕੀ, ਅਮੀਰ ਕੀ, ਬਿਮਾਰੀ ਤਾਂ ਕਿਸੇ ਦੇ ਘਰ ਪੈਸਾ ਨਹੀਂ ਛੱਡਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਵੀ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ ਤੇ ਸਾਨੂੰ ਇਹ ਜਿਹੜੇ ਕੰਮ ਤੇ ਲਾਇਆ ਤੂੰ, ਉਸ ਕੰਮ ਤੇ ਲਾਈ ਰੱਖ। ਜੋ ਵੀ ਇਹ ਮਹਾਰਾਜ ਦੀ ਰਜ਼ਾ ਹੈ ਸੱਚੇ ਪਾਤਸ਼ਾਹ ਦਾ, ਜੇ ਮੇਰੇ ਕੋਈ ਪਰਿਵਾਰ ਨਾਲ ਘਟਨਾਵਾਂ ਘਟੀਆਂ ਤੇ ਜਦੋਂ ਆਪਣੇ ਗੁਰੂਆਂ ਨੇ ਭਾਣਾ ਮੰਨ ਲਿਆ ਤੇ ਅਸੀਂ ਵੀ ਉਹਨਾਂ ਦੇ ਪਦ ਚਿੰਨ੍ਹਾਂ ਤੇ ਆ, ਉਹ ਸਾਡੇ ਪਿਤਾ ਨੇ ਦਸ਼ਮੇਸ਼ ਪਿਤਾ, ਤੇ ਅਸੀਂ ਵੀ ਉਹਨਾਂ ਦੇ ਨਾਲ ਭਾਣਾ ਮੰਨ ਕੇ ਤੇ ਉਹਨਾਂ ਦੀ ਸੇਵਾ ਦੇ ਵਿੱਚ ਹੀ ਸਮਰਪਿਤ ਹਾਂ, ਬਾਬੇ ਨਾਨਕ ਦੀ ਸੇਵਾ ਸਮਰਪਿਤ ਹਾਂ।
ਬਾਬਾ ਜੀ, ਪਹਿਲਾਂ ਕਿਹੜੇ ਕਾਰੋਬਾਰ ਕਰਦੇ ਸੀ ਤੁਸੀਂ ਜਿਹੜੇ ਛੱਡ ਕੇ ਇੱਕਦਮ ਇੱਧਰ ਆਏ ਹੋ ਤੇ ਕੀ ਬਦਲਾਅ ਲੱਗਿਆ ਦੋਨਾਂ ਚੀਜ਼ਾਂ 'ਚ, ਉਸ ਜ਼ਿੰਦਗੀ ਤੇ ਇਸ ਜ਼ਿੰਦਗੀ 'ਚ, ਕੀ ਕਾਰੋਬਾਰ?
ਵੇਖ, ਪਹਿਲਾਂ ਕਾਕਾ ਗੱਲ ਇਹ ਹੁੰਦੀ, ਜਵਾਨੀ ਬਾਰੇ ਚ ਹਰੇਕ ਬੰਦੇ ਦੀ ਇਹ ਇੱਕ ਤਮੰਨਾ ਹੁੰਦੀ ਹੈ ਵੀ ਮੇਰਾ ਚੰਗਾ ਕੰਮ ਚੱਲੇ, ਕਾਰੋਬਾਰ ਚੱਲੇ, ਜਾਂ ਕੋਈ ਜੇ ਜੋ ਕੋਈ ਵੀ ਕੰਮ ਕਰਦਾ, ਖੇਤੀ ਕਰਦਾ, ਕੋਈ ਵਪਾਰ ਕਰਦਾ, ਕੋਈ ਨੌਕਰੀ ਕਰਦਾ। ਮੈਂ ਵੀ ਪੜ੍ਹ ਲਿਖ ਕੇ ਪਹਿਲਾਂ ਇਹੀ ਸੀ ਵੀ ਇਕਨੋਮਿਕਸ ਦੀ ਪੜ੍ਹਾਈ ਕੀਤੀ ਸੀ, ਮੈਥ ਦੀ, ਵੀ ਸੱਚੇ ਪਾਤਸ਼ਾਹ ਨੂੰ ਇਹੀ ਸੋਚਦੇ ਸੀ ਵੀ ਮਹਾਰਾਜ ਕੋਈ ਚੰਗੀ ਜਿਹੀ ਨੌਕਰੀ ਦੇ। ਉਹ ਨੌਕਰੀ ਤਾਂ ਵੇਂਹਦੇ ਰਹੇ, ਇੱਕ ਦੋ ਵਾਰੀ ਪੁਲਿਸ ਪਾਲਸ ਦੇ ਵਿੱਚ ਕੰਮ ਬਣਿਆ, ਪੁਲਿਸ 'ਚ ਮੇਰਾ ਨਹੀਂ ਜੀ ਕੀਤਾ ਜਾਣ ਨੂੰ। ਸੋ ਫਿਰ ਇਹ ਵੇਖ ਲਿਆ ਵੀ ਚਲੋ ਆਪਾਂ ਬਿਜ਼ਨਸ 'ਚ ਵੜ ਗਏ, ਕਿਉਂਕਿ ਇਕਨੋਮਿਕਸ ਦੀ ਪੜ੍ਹਾਈ ਕੀਤੀ ਸੀ। ਫਿਰ ਵਪਾਰ 'ਚ ਵੜ ਗਏ, ਵਪਾਰ ਬਹੁਤ ਚੜ੍ਹਿਆ, ਐਸੀ ਕੋਈ ਗੱਲ ਨਹੀਂ, ਬਹੁਤ ਮੋਟਾ ਵਪਾਰ ਕੀਤਾ। ਵਪਾਰ ਵੀ ਕਰਕੇ ਫਿਰ ਵੀ ਪਤਾ ਲੱਗਿਆ ਵੀ ਇਹ ਹੈ ਹੀ ਨਹੀਂ ਕੁਛ। ਜਦੋਂ ਪਰਿਵਾਰ ਨਾਲ ਘਟਨਾਵਾਂ ਘਟ ਗਈਆਂ ਨਾ, ਫਿਰ ਉਹ ਸੋਚਿਆ ਵੀ ਯਾਰ ਇਹ ਕਿਸ ਕੰਮ ਨੇ, ਇਹਦਾ ਸਾਰਾ ਕੁਝ ਇੱਥੇ ਹੀ ਧਰਿਆ ਧਰਾਇਆ ਰਹਿ ਜਾਣਾ। ਠੀਕ ਹੈ ਵੀ ਆਪਣੀ ਹੁਣ ਜ਼ਮੀਨ ਇੱਥੇ ਨਾਲ ਹੈ, ਏਮਜ਼ ਐਡਾ ਵੱਡਾ ਆਇਆ ਹੈ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵੀ ਆਪਾਂ ਇਹ ਲੰਗਰਾਂ ਦਾ, ਲੋਕਾਂ ਦੇ ਠਹਿਰਨ ਦਾ ਇਹ ਸਿਸਟਮ ਬਣਾਓ। ਇਹ ਸੋਚ ਕੇ ਫਿਰ ਇਹ ਕੰਮ ਨੂੰ ਸ਼ੁਰੂ ਕੀਤਾ ਤੇ ਮਹਾਰਾਜ ਨੇ ਇਸ ਕੰਮ ਵੱਲ ਲਿਆਉਣਾ ਸੀ, ਖਰੇ ਕੀ ਕੀ ਘਟਨਾਵਾਂ ਘਟੀਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਹੁਣ ਇਹੀ ਬੇਨਤੀ ਹੈ ਵੀ ਸੱਚੇ ਪਾਤਸ਼ਾਹ ਇਸੇ ਕੰਮ ਤੇ ਲਾਈ ਰੱਖ ਤੇ ਇਹੀ ਕੰਮ ਆ ਜਿਹੜਾ ਇਹ ਵਧੀ ਜਾਂਦਾ, ਉਵੇਂ ਉਵੇਂ ਨਾਲ ਸੰਗਤ ਵਧੀ ਜਾਂਦੀ ਹੈ। ਪਹਿਲਾਂ ਇਕੱਲੇ ਚੱਲੇ ਸੀ, ਜਿਵੇਂ ਜਿਵੇਂ ਤੁਰੇ ਆ ਕਾਫਲਾ ਵੱਧਦਾ ਤੁਰਿਆ ਗਿਆ।
ਹੁਣ ਜੋ ਪਰਿਵਾਰਕ ਮੈਂਬਰ ਨੇ ਜਾਂ ਕੋਈ ਤੁਹਾਡੇ ਸੱਜਣ ਬੇਲੀ ਨੇ, ਉਹ ਕਹਿੰਦੇ ਨੇ ਵੀ ਤੁਸੀਂ ਇੱਧਰ ਕਿੱਧਰ ਆ ਗਏ, ਤੇ ਇਸ ਕੰਮ 'ਚ ਕੋਈ ਕਠਿਨਾਈਆਂ ਵੀ ਆਈਆਂ ਸ਼ੁਰੂ ਕਰਨ ਤੋਂ ਬਾਅਦ?
ਕਠਿਨਾਈਆਂ ਤਾਂ ਆਉਂਦੀਆਂ ਹੀ ਨੇ। ਕਠਿਨਾਈਆਂ ਤਾਂ ਪਹਿਲਾਂ ਵੇਖੋ, ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ ਨਾ, ਉਦੋਂ ਤੁਹਾਨੂੰ ਇਕੱਲੇ ਨੂੰ ਕਰਨਾ ਪੈਂਦਾ ਹੈ। ਨਿੰਦਕਾਂ ਦੀ ਵੀ ਤੁਹਾਨੂੰ ਜਿਹੜੀ ਹੈ ਉਹ ਵੀ ਝੱਲਣੀ ਪੈਂਦੀ ਹੈ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਵੀ ਵੱਜਦੀਆਂ, ਕਿਉਂਕਿ ਇਹ ਜਿਹੜਾ ਸਮਾਜ ਹੈ ਨਾ, ਇਹ ਜਿਹੜਾ ਕੁਦਰਤੀ ਸਮਾਜਿਕ ਤਾਣਾ ਬਾਣਾ, ਇਹ ਮੈਂ ਤਾਂ ਇੱਕ ਗੱਲ ਵੇਖ ਲਈ ਹੈ ਵੀ ਇਹ ਭਲਾ ਕੰਮ ਹਰੇਕ ਕਹੀ ਜਾਂਦਾ, ਬਹੁਤ ਵਧੀਆ ਕੰਮ ਕਰਦੇ ਹੋ, ਬਹੁਤ ਵਧੀਆ ਕੰਮ ਕਰਦੇ। ਚੰਗਾ ਕੰਮ ਕਰਦਾ ਵੀ ਕੋਈ ਨਹੀਂ ਤੇ ਕਰਨ ਦਿੰਦੇ ਵੀ ਨਹੀਂ। ਲੱਤਾਂ ਖਿੱਚਣ ਵਾਲੇ ਉਸ ਤੋਂ ਵੱਧ ਹੈ, ਸ਼ਲਾਘਾ ਕਰਨ ਵਾਲੇ ਨਾਲੋਂ ਲੱਤਾਂ ਖਿੱਚਣ ਵਾਲੇ ਵੱਧ ਹੁੰਦੇ ਆ। ਇਹ ਤਾਂ ਤੁਸੀਂ ਵੇਖਣਾ ਵੀ ਤੁਹਾਡੇ 'ਚ ਕਿੰਨੀ ਕੁ ਪਾਵਰ ਹੈ। ਜੇ ਤਾਂ ਤੁਸੀਂ ਕੱਚੇ ਪਿੱਲੇ ਹੋ ਤਾਂ ਝੜ ਜਾਓਗੇ। ਇੱਕ ਬੰਦੇ ਨੇ ਬੋਲੀ ਮਾਰਤੀ ਵੀ ਵੇਖ ਕੀ ਲੱਛਣ ਕਰਦਾ ਹੈ। ਇਹ ਲੱਛਣ ਹੀ ਦੱਸਦੇ ਨੇ। ਤੁਸੀਂ ਆਪਦੇ ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਸੇਵਾ ਕਰਦੇ ਹੋ ਤੇ ਉਹ ਲੱਛਣ ਦੱਸਦਾ। ਸੋ ਇਸ ਕਰਕੇ ਬੋਲੀਆਂ ਵੀ ਝੱਲਣੀਆਂ ਪੈਂਦੀਆਂ, ਕਠਿਨਾਈਆਂ ਵੀ ਝੱਲਣੀਆਂ ਪੈਂਦੀਆਂ, ਪਰ ਜਦੋਂ ਤੁਸੀਂ ਤਾਨਿਆਂ ਮਿਹਣਿਆਂ ਤੋਂ ਬਿਲਕੁਲ ਪਰਵਾਹ ਨਾ ਕਰਦੇ ਹੋਏ, ਜਦੋਂ ਤੁਸੀਂ ਆਪਦੇ ਮਨ ਦੇ ਉੱਤੇ ਇੱਕ ਧਿਆਨ ਹੈ ਤੁਹਾਡਾ, ਜਦੋਂ ਧਿਆਨ ਤੁਹਾਡੇ ਮੱਥੇ ਤੋਂ ਧਿਆਨ ਇੱਕ ਪਾਸੇ ਹੋਊਗਾ ਵੀ ਮੈਂ ਤਾਂ ਆਹ ਕੰਮ ਕਰਨਾ ਹੀ ਕਰਨਾ, ਤੇ ਮਹਾਰਾਜ ਉਹਦੇ 'ਚ ਕਾਮਯਾਬੀ ਦਿੰਦਾ। ਜਿਹੜੇ ਨਿੰਦਕ ਹੁੰਦੇ ਨੇ, ਵਿੱਚ ਅੜਿੱਕਾ ਲਾਉਣ ਵਾਲੇ ਹੁੰਦੇ ਨੇ, ਉਹ ਇੱਕ ਤਾਂ ਮਹਾਰਾਜ ਵੀ ਫਿਰ ਚੰਗੇ ਕੰਮ 'ਚ ਮਹਾਰਾਜ ਵੀ ਤੁਹਾਡੀ ਮਦਦ ਕਰਦਾ। ਤੇ ਜਿਹੜੇ ਨਿੰਦਕ ਆ, ਹੌਲੀ ਹੌਲੀ ਜਦੋਂ ਉਹਨਾਂ ਨੂੰ ਪਤਾ ਲੱਗਦਾ, ਫਿਰ ਉਹ ਆਪੇ ਪਿੱਛੇ ਹਟਣੇ ਸ਼ੁਰੂ ਹੋ ਜਾਂਦੇ ਨੇ। ਕਠਿਨਾਈਆਂ ਤਾਂ ਆਈਆਂ ਵੀ, ਫਾਈਨੈਂਸ਼ੀਅਲੀ ਕਠਿਨਾਈਆਂ ਵੀ ਆਈਆਂ। ਹੁਣ ਇਸ ਕੰਮ ਨੂੰ 6 ਸਾਲ ਤੋਂ ਉੱਪਰ ਹੋ ਚੱਲੇ ਆ, ਮੇਰਾ 6.5 ਸਾਲ ਦੇ ਕਰੀਬ ਹੋਏ। ਤੇ ਹੁਣ ਗੁਰੂ ਮਹਾਰਾਜ ਦੀ ਕਿਰਪਾ, ਚੱਲੇ ਕੰਮ ਤੇ ਤਾਂ ਹਰੇਕ ਹੀ ਫਿਰ ਨਾਲ ਤੁਰਦਾ, ਤੇ ਫਿਰ ਐਡਾ ਵੱਡਾ ਜਿਹੜਾ ਕੰਮ ਹੈ, ਫਿਰ ਬਾਬੇ ਨਾਨਕ ਦਾ ਕਾਜ ਹੈ, ਉਹਦੇ ਤੇ ਤਾਂ ਫਿਰ ਆਪਣੀ ਜਿਹੜੀ ਕੌਮ ਹੈ, ਉਹ ਤੁਹਾਨੂੰ ਪਤਾ ਵੀ ਅੱਜ ਤਾਂ ਹੁਣ ਲੰਗਰ ਆ ਜਿਹੜੇ ਥਾਂ ਥਾਂ ਲੱਗਦੇ ਨੇ। ਲੰਗਰਾਂ ਦੀ ਮਹੱਤਤਾ ਬਹੁਤ ਵੱਡੀ ਹੈ ਆਪਣੀ ਕੌਮ ਨਾਲ। ਸੱਚੇ ਪਾਤਸ਼ਾਹ, ਮੈਂ ਤਾਂ ਨਾ ਵੀ ਬਾਬੇ ਨਾਨਕ ਨੇ ਕਿਹੜੇ ਵੇਲੇ ਇਹ ਬੂਟਾ ਲਾਇਆ ਹੈ, ਇਹ ਵਧੀ ਫੁੱਲੀ ਜਾਂਦਾ, ਵਧੀ ਫੁੱਲੀ ਜਾਂਦਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਸ਼ਹਿਨਸ਼ਾਹ, ਇਹ ਤੂੰ ਆਪਦੇ ਲੜ ਲਾਇਆ ਤੇ ਲੜ ਲਾਈ।
ਅੱਜ ਅਸੀਂ ਗੱਲ ਕੀਤੀ ਹੈ ਲੰਗਰ ਵਾਲੇ ਬਾਬੇ ਦੀ, ਜੋ ਹਨ ਸੁਬੇਗ ਸਿੰਘ। ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਉਹਨਾਂ ਦੀ ਸੇਵਾ ਭਾਵਨਾ ਹੈ ਜੋ ਲੰਗਰ ਦੀ, ਉਹ ਤੁਸੀਂ ਉਹਨਾਂ ਦੇ ਮੂੰਹੋਂ ਸੁਣੀ ਹੈ ਅਤੇ ਉਹਨਾਂ ਦੀ ਰਹਿੰਦੀ ਜ਼ਿੰਦਗੀ ਦਾ ਜੋ ਸੰਕਲਪ ਹੈ, ਕੀ ਹੈ, ਉਹ ਉਹਨਾਂ ਤੋਂ ਸੁਣਿਆ ਹੈ। ਇਹ ਸੀ ਅੱਜ ਦੀ ਇੱਕ ਖਾਸ ਰਿਪੋਰਟ। ਆਪ ਸਭ ਨੂੰ ਸਿਨੇਮਰ ਇੱਕ ਸੁਨੇਹਾ ਵੀ ਇਹ ਜੋ ਰਿਪੋਰਟ ਹੈ ਦਿੰਦੀ ਹੈ ਕਿ ਅਸੀਂ ਮਨੁੱਖਤਾ ਦੀ ਸੇਵਾ ਲਈ ਤਤਪਰ ਰਹੀਏ। ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਨਿਸ਼ਾਨਾ, ਜੋ ਟੀਚਾ, ਜੋ ਰਸਤਾ ਦਿਖਾਇਆ ਹੈ, ਉਸ ਤੇ ਚੱਲੀਏ ਅਤੇ ਸੁਬੇਗ ਸਿੰਘ ਲਈ ਕਾਮਨਾ ਹੈ ਕਿ ਉਹ ਆਪਣੀ ਨਿਰੰਤਰ ਸੇਵਾ ਬਾਖੂਬੀ ਇਸੇ ਤਰ੍ਹਾਂ ਨਿਭਾਉਂਦੇ ਰਹਿਣ। ਮਿਲਦੇ ਹਾਂ ਜਲਦੀ ਹੀ ਅਜਿਹੀ ਹੀ ਇੱਕ ਸਾਰਥਕ ਰਿਪੋਰਟ ਦੇ ਨਾਲ। ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਮਾਨ।